ਸਤਿ ਸ੍ਰੀ ਅਕਾਲ ਜੀ, ਤੁਸੀਂ ਤਲਵੰਡੀ ਭਾਈ ਲਾਈਵ ਨਾਲ ਜੁੜੇ ਹੋ। ਸੈਂਟਰਲ ਟ੍ਰੇਡ ਯੂਨੀਅਨਾਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਉਸੇ ਸੱਦੇ ਦੀ ਹਮਾਇਤ ਵਿੱਚ ਨਗਰ ਕੌਂਸਲ ਤਲਵੰਡੀ ਭਾਈ ਦੇ ਸਮੁੱਚੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਹੈ ਔਰ ਹੜਤਾਲ ਕਰਕੇ ਕੰਮਕਾਰ ਆਪਣਾ ਠੱਪ ਕਰਕੇ ਜਿਹੜੇ ਮੁਲਾਜ਼ਮ ਹੈ ਨਗਰ ਕੌਂਸਲ ਦਫ਼ਤਰ ਵਿਖੇ ਧਰਨੇ ਤੇ ਬੈਠੇ ਆ। ਆਓ ਦੇਖਦੇ ਹਾਂ ਕਿ ਕੀ ਮੰਗਾਂ ਨੇ ਸਫਾਈ ਸੇਵਕ ਜਾਂ ਅ, ਨਗਰ ਕੌਂਸਲ ਮੁਲਾਜ਼ਮਾਂ ਦੀਆਂ, ਉਹਨਾਂ ਸੰਬੰਧੀ ਗੱਲਬਾਤ ਕਰਾਂਗੇ।
ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ।
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ।
ਅੱਜ ਜਿਹੜਾ ਤੁਸੀਂ ਤੁਹਾਨੂੰ ਧਰਨਾ ਦੇਣਾ ਪਿਆ ਅੱਜ?
ਅੱਜ ਜੋ ਸਾਡੀ ਸਫਾਈ ਸੇਵਕ ਪੰਜਾਬ ਅਸ਼ੋਕ ਸਾਰਵਾਨ ਜੀ ਸਾਡੇ ਆਗੂਕਾਰ ਆ, ਉਹਨਾਂ ਵੱਲੋਂ ਸਾਨੂੰ ਮੈਸੇਜ ਲੱਗਿਆ ਕੇਂਦਰ ਸਰਕਾਰ ਦੇ ਖਿਲਾਫ ਵੀ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ।
ਹਾਂਜੀ। ਠੀਕ।
ਅਸ਼ੋਕ ਸਾਰਵਾਨ ਜੀ ਨੇ ਸਾਨੂੰ ਜੋ ਹੁਕਮ ਲਾਏ, ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਪੂਰੀ ਹੜਤਾਲ ਆ।
ਠੀਕ ਹੈ ਜੀ। ਠੀਕ ਹੈ ਜੀ।
ਫਿਰੋਜ਼ਪੁਰ ਜ਼ਿਲ੍ਹਾ ਪੂਰਾ ਬੰਦ ਹੈ।
ਠੀਕ ਹੈ।
ਪੰਜਾਬ ਆਹ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਡਾ ਸੁਨੀਲ ਜੀ ਆਗੂਕਾਰ ਆ।
ਠੀਕ ਹੈ ਜੀ।
ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਸਾਰੀਆਂ ਜੋ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਕਮੇਟੀਆਂ ਉਹ ਬੰਦ ਕਰ ਦਿੱਤੀਆਂ।
ਸੰਦੀਪ ਜੀ, ਕਿਹੜੇ ਕਿਹੜੀਆਂ ਮੰਗਾਂ ਹੈਗੀਆਂ ਤੁਹਾਡੀਆਂ ਜਿਹੜੇ?
ਇਹ ਅੱਜ ਪੂਰੇ ਭਾਰਤ ਦੇ ਵਿੱਚ ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਵੱਲੋਂ ਜਿਹੜਾ ਅੱਜ ਅ, ਬੰਦ ਦੀ ਕਾਲ ਦਿੱਤੀ ਗਈ ਸੀ, ਉਹਦੇ ਤਹਿਤ ਅੱਜ ਨਗਰ ਕੌਂਸਲ ਤਲਵੰਡੀ ਭਾਈ ਵਿਖੇ ਸਫਾਈ ਸੇਵਕ ਯੂਨੀਅਨ ਪ੍ਰਧਾਨ ਰਮੇਸ਼ ਜੀ ਅਤੇ ਨਗਰ ਕੌਂਸਲ ਯੂਨੀਅਨ ਪ੍ਰਧਾਨ ਸ਼੍ਰੀ ਪ੍ਰਵੀਨ ਕੁਮਾਰ ਵਾਦੀਆ ਜੀ ਹੇਠ ਦੇ ਸੋ ਅੱਜ ਇਕੱਠੇ ਹੋਏ ਸੀਗੇ ਤੇ ਜਿਹੜਾ ਅੱਜ ਬੰਦ ਨੂੰ ਬੰਦ ਕੀਤਾ, ਕੋਈ ਕੰਮ ਨਹੀਂ ਅੱਜ ਹੋਊਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਮੰਗਾਂ ਜੀ ਦੇਖੋ ਬਹੁਤ ਚਿਰ ਦੀਆਂ ਲਟਕਦੀਆਂ ਆ ਰਹੀਆਂ। ਜਿਹੜੇ ਕੱਚੇ ਮੁਲਾਜ਼ਮ ਆ ਬਹੁਤ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਆ। ਸਰਕਾਰਾਂ ਆਉਂਦੀਆਂ ਬਸ ਲਾਰੇ ਲਾ ਕੇ ਛੱਡ ਦਿੰਦੀਆਂ ਵੀ ਕੋਈ ਕੰਮ ਨਹੀਂ ਹੋ ਰਹੇ। ਉਸ ਤੋਂ ਇਲਾਵਾ ਹੋਰ ਵੀ ਕਾਫੀ ਮੰਗਾਂ ਹੈਗੀਆਂ ਨੇ ਵੀ ਜਿਹੜਾ ਚਾਰ ਲੇਬਰ ਕੋਡ ਵਾਪਸ ਲਓ, ਜਨਤਕ ਅਦਾਰਿਆਂ ਦਾ ਨਿੱਜੀਕਰਨ ਬੰਦ ਕੀਤਾ ਜਾਵੇ, ਮਿਡ ਡੇ ਮੀਲ, ਆਂਗਣਵਾੜੀ, ਆਸ਼ਾ ਵਰਕਰਾਂ ਦੀਆਂ ਮੰਗਾਂ, ਮਤਲਬ ਪੂਰੇ ਜਿਹੜੇ ਪੰਜਾਬ ਦੇ ਮੁਲਾਜ਼ਮ ਆ, ਚਾਹੇ ਕਿਸੇ ਵੀ ਮਹਿਕਮੇ 'ਚ ਕੰਮ ਕਰ ਰਿਹਾ, ਉਹ- ਉਹ- ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਅੱਜ ਇਹ ਭਾਰਤ ਬੰਦ ਦਾ ਜਿਹੜਾ ਰ- ਰੱਖੀ ਗਈ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੁਝ ਜਿਹੜੇ ਬੈਂਕਾਂ ਵਾਲੇ ਆ ਵੀ ਦਰਜਾ ਚਾਰ ਕਰਮਚਾਰੀਆਂ ਨੂੰ ਲੋਨ ਦੇਣ ਦੇ ਵਿੱਚ ਵੀ ਕਾਫੀ ਉਹ ਕਹਿੰਦੇ ਵੀ ਨਹੀਂ ਜੀ ਤੁਹਾਡਾ, ਅ, ਹਾਲਾਂਕਿ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਸੈਲਰੀਆਂ ਜਾਂਦੀਆਂ, ਉਹ ਵੀ ਕਾਫੀ ਪਰੇਸ਼ਾਨ ਕਰਦੇ ਆ।
ਠੀਕ ਹੈ।
ਉਹ ਵੀ ਮੰਗ ਜਿਹੜੀ ਹੈ ਜੀ ਵਿੱਚ ਪਾਈ ਆ।
ਠੀਕ ਹੈ।
ਨਗਰ ਕੌਂਸਲ ਤਲਵੰਡੀ ਭਾਈ ਦੇ ਵਿੱਚ ਜਿਹੜੇ ਬਾਕੀ ਦੇ ਕੁਛ ਕੁ ਜਿਹੜੇ ਸਫਾਈ ਸੇਵਕ ਤੇ ਅ, ਸੀਵਰਮੈਨਾਂ ਨੂੰ ਕੰਟਰੈਕਟ ਤੇ ਲੈ ਲਿਆ ਸੀਗਾ, ਪਰ ਕੁਝ ਬਾਕੀ ਰਹਿੰਦੇ ਆ।
ਠੀਕ ਹੈ।
ਜਿਹੜੇ ਆਊਟਸੋਰਸ ਆ, ਸੀਵਰਮੈਨ ਆ, ਕੰਪਿਊਟਰ ਆਪਰੇਟਰ ਆ, ਮਾਲੀ ਬੇਲਦਾਰ ਆ, ਉਹਨਾਂ ਦੀ ਵੀ ਮੰਗ ਅਸੀਂ ਵਿੱਚ ਰੱਖੀ ਹੈਗੀ, ਉਹਨਾਂ ਨੂੰ ਵੀ ਤੁਰੰਤ ਬਿਨਾਂ ਸ਼ਰਤ ਤੋਂ ਜਿਹੜਾ ਵਿਭਾਗ ਦੇ ਵਿੱਚ ਲਿਆ ਜਾਵੇ।
ਠੀਕ ਹੈ। ਠੀਕ ਹੈ।
ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।